ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਬਾਈ ਦੇ ਅੱਜ ਦੋ ਨਗ ਸੇਲ ਨੇ, ਇੱਕ ਵੱਛੀ ਤੇ ਇੱਕ ਸੱਜਰ ਸੂਈ ਗਾਂ।
ਵੈੜ ਪਹਿਲਾਂ।
ਜਿਹੜੇ ਤੁਸੀਂ ਸਕਰੀਨ ਤੇ ਗਾਂ ਵੇਖ ਰਹੇ ਹੋ, ਪਹਿਲੇ ਸੂਏ ਸੂਈ ਹੈ, ਮੂੰਹੋਂ ਚਾਰ ਦੰਦ ਹੈ, ਮਗਰ ਵੱਛਾ ਤੇ 15 ਕਿਲੋ ਦੁੱਧ ਤਿਆਰ ਆ ਜੀ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਅੰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਗਾਂ ਦੀ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਬਾਈ ਦਾ ਦੁੱਧ ਦਾ ਕੰਮ ਹੈ ਤੇ ਸਾਰੇ ਪਸ਼ੂ ਦੁੱਧ ਵਾਲੇ ਬਾਈ ਨੇ ਰੱਖੇ ਹੋਏ ਨੇ, ਚੰਗੇ ਪਸ਼ੂ ਹੈ ਸਾਰੇ। ਅੰਡਰ ਕੁਆਲਿਟੀ ਦੇਖ ਲਓ ਜੀ, ਸੋਹਣਾ ਵਿੱਥੀ ਤੇ ਥਣ ਲੱਗੇ ਚਾਰੇ ਇੱਕੋ ਜਿਹੇ। ਤੋਰ ਕੇ ਦਿਖਾ ਦਿਓ ਬਾਈ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਤਾਂ ਬਾਈ ਨਾਲ ਕਰ ਸਕਦਾ ਹੈ। ਲੈ ਆਓ ਜੀ ਵਾਪਸ। ਕੀ ਡਿਮਾਂਡ ਕਰਦੇ ਬਾਈ ਇਹਦੀ?
ਮੁੱਲ ਜੀ ਇਹਦਾ 45,000 ਰੁਪਈਆ।
ਮੁੱਲ 45,000 ਰੁਪਿਆ, ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਮਾਨਤਾਨ ਕੀਤਾ ਜਾਊਗਾ। 15 ਤੋਂ 15.5 ਕਿਲੋ ਦੁੱਧ ਆ, ਪਰ ਆਪਾਂ 14 ਕਿਲੋ ਦੱਸ ਕੇ ਦੇਣੀ ਹੈ।
ਠੀਕ ਆ ਜੀ। ਤੇ ਜੇ ਕੋਈ ਵੀਰ ਦੋ ਟਾਈਮ ਚਵਾਈ ਕਰਨਾ ਚਾਹੁੰਦਾ ਹੋਵੇ?
ਚਵਾਵਾਂਗੇ ਜੀ, ਚਵਾਵਾਂਗੇ।
ਆਪਦੀ ਚਵਾਈ ਕਰ ਸਕਦਾ ਵੀਰ, ਆਪਦੀ ਤਸੱਲੀ ਕਰ ਸਕਦਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕੇ। ਇੱਕ ਆ ਵੱਛੀ ਸੇਲ ਆ ਜੀ, ਉਮਰ ਇਹਦੀ 8 ਮਹੀਨੇ, 8 ਮਹੀਨੇ ਆ ਜੀ, ਦੇਖ ਸਕਦੇ ਹੋ ਤੁਸੀਂ।
8 ਮਹੀਨੇ ਜੀ।
ਸੋਹਣੀ ਵੱਛੀ ਆ ਜੀ ਬਾਈ ਦੇ, ਇਹ ਵੀ ਘਰ ਦੀ ਵੱਛੀ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦੀ 12,000 ਹੈ ਜੀ। ਕੋਈ ਨਹੀਂ, ਮੌਕੇ ਤੇ ਘੱਟ ਵੱਧ ਕਰ ਦਾਂਗੇ।
ਇਹਦੀ 12,000 ਰੁਪਿਆ ਡਿਮਾਂਡ ਆ, ਮੌਕੇ ਤੇ ਮਾਨ ਤਾਨ ਜ਼ਰੂਰ ਕੀਤਾ ਜਾਊਗਾ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।